ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁੰਦੀ ਸਭ ਤੋਂ ਵੱਡੀ ਖਬਰ, Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਟੈਨਸ਼ਨਾਂ ਵੱਧ ਗਈਆਂ ਨੇ। ਵਧਣ ਵੀ ਕਿਉਂ ਨਾ, ਇੱਕ ਪਾਸੇ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਸਰਬਜੀਤ ਸਿੰਘ ਖਾਲਸਾ, ਜਿਹੜੇ ਦੋਵੇਂ ਐਜ਼ ਏ ਆਜ਼ਾਦ ਉਮੀਦਵਾਰ ਜਿੱਤੇ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਹੁਣ ਐਜ਼ ਏ ਇੱਕ ਹਲਕਾ ਫਰੀਦਕੋਟ ਤੋਂ, ਦੂਸਰਾ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਨਵੇਂ ਸਾਂਸਦ ਨੇ। ਇਹਨਾਂ ਨਵੇਂ ਸਾਂਸਦਾਂ ਵੱਲੋਂ ਚੌਦਾਂ ਜਨਵਰੀ ਨੂੰ ਮਾਘੀ ਵਾਲੇ ਦਿਨ ਸ਼੍ਰੀ ਮੁਕਤਸਰ ਸਾਹਿਬ ਵਿਖੇ ਨਵੀਂ ਪਾਰਟੀ ਦਾ ਰਸਮੀ ਤਰੀਕੇ ਦੇ ਨਾਲ ਐਲਾਨ ਕੀਤਾ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਇਸ ਦੇ ਵਿੱਚ ਇੱਕ ਹੋਰ ਪੰਥਕ ਪਾਰਟੀ ਬਣਨ ਜਾ ਰਹੀ ਹੈ, ਜਿਸ ਦਾ ਸਭ ਤੋਂ ਵੱਡਾ ਖਮਿਆਜਾ ਭੁਗਤਣਾ ਪਵੇਗਾ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਕਿਸੇ ਵੀ ਹਾਲਤ ਵਿੱਚ ਨਹੀਂ ਛੱਡਣਾ ਚਾਹੁੰਦੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਪਤਾ ਹੈ, Shiromani Akali Dal ਨਾ ਛੱਡਣਾ ਮੇਰੇ ਲਈ ਸਭ ਤੋਂ ਵੱਡੀ ਮੁਸੀਬਤ ਬਣ ਸਕਦੀ ਹੈ। Shiromani Akali Dal ਦੇ ਵਿੱਚ ਇੱਕ ਨਵੀਂ ਪਾਰਟੀ ਆ ਰਹੀ ਹੈ, ਉਹ ਵੀ Shiromani Akali Dal ਦਲ ਦੀ ਦੇਣ ਹੀ ਮੰਨੀ ਜਾਵੇਗੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸੁਖਵਿੰਦਰ ਸੁਖਦੇਵ ਢੀਂਡਸਾ, ਪ੍ਰਦੇਵ ਪ੍ਰਵਿੰਦਰ ਢੀਂਡਸਾ, Bibi Jagir kaur, ਮਨਪ੍ਰੀਤ ਇਆਲੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਅਤੇ ਗੁਰਪ੍ਰਤਾਪ ਸਿੰਘ ਵਡਾਲਾ, ਯਾਨੀ ਕਿ ਇਹਨਾਂ ਵੱਲੋਂ ਨਵੀਂ Shiromani Akali Dal ਬਣਾਈ ਜਾਵੇਗੀ, ਜਿਸ ਦੇ ਪ੍ਰਧਾਨ ਹੋਣਗੇ Bibi Jagir kaur. ਯਾਨੀ ਕਿ ਦੋ ਹਜ਼ਾਰ ਸਤਾਈ ਦੀਆਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਵੀਂ Shiromani Akali Dal, Shiromani Akali Dal ਸ਼੍ਰੀ ਅਨੰਦਪੁਰ ਸਾਹਿਬ, Shiromani Akali Dal, Shiromani Akali Dal Amritsar, ਯਾਨੀ ਕਿ ਚਾਰ ਜਿਹੜੀਆਂ ਧਾਰਮਿਕ ਪਾਰਟੀਆਂ, ਪੰਥਕ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੀਆਂ। ਇਸ ਦਾ ਹਵਾਲਾ ਕਿਉਂਕਿ ਜਿਹੜੇ Shiromani Akali Dal ਦੇ ਬਾਗੀ ਧੜੇ ਵਾਲੇ ਨੇ, ਉਹਨਾਂ ਨੇ ਕਿਹਾ ਹੈ ਕਿ ਜਿੰਨੀ ਦੇਰ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦੇ ਦਿੰਦੇ, ਓਨੀ ਦੇਰ ਤੱਕ ਅਸੀਂ ਬਿਲਕੁਲ Shiromani Akali Dal ਦੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਨਹੀਂ ਲਵਾਂਗੇ। ਸਾਡਾ ਟਾਰਗੇਟ ਹੈ ਕਿ ਜਿਸ ਨੇ Shiromani Akali Dal ਅਤੇ ਪੰਥ ਦਾ ਨੁਕਸਾਨ ਕੀਤਾ ਹੈ, ਉਸ ਨੂੰ ਪ੍ਰਧਾਨਗੀ ਵਾਲਾ ਅਹੁਦਾ ਨਾ ਦਿੱਤਾ ਜਾਵੇ। ਯਾਨੀ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੀ ਗੱਲ ਕੀਤੀ ਹੈ। ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀ ਇੱਕ ਬੜੀ ਵੱਡੀ ਗਲਤੀ ਹੈ ਕਿ ਉਹ ਆਪਣੀ ਪ੍ਰਧਾਨਗੀ ਨਹੀਂ ਛੱਡਣਾ ਚਾਹੁੰਦੇ। ਇਸ ਕਰਕੇ Shiromani Akali Dal ਦੇ ਬਾਗੀ ਧੜੇ ਵੱਲੋਂ ਨਵੀਂ Shiromani Akali Dal ਬੜੀ ਜਲਦੀ ਹੀ ਲਾਂਚ ਕੀਤੀ ਜਾਵੇਗੀ ਆਸਤੇ, ਜਿਸ ਦੇ ਪ੍ਰਧਾਨ ਗੁਰਪ੍ਰੀਤ ਗੁਰਪ੍ਰਤਾਪ ਸਿੰਘ ਵਡਾਲਾ ਖੁਦ ਵੀ ਹੋ ਸਕਦੇ ਨੇ, Bibi Jagir kaur as a ਉਪ ਪ੍ਰਧਾਨ ਜਾਂ ਮੇਨ ਪ੍ਰਧਾਨ ਹੋ ਸਕਦੇ ਨੇ। ਯਾਨੀ ਕਿ Shiromani Akali Dal ਦੇ ਵਿੱਚ ਬੜਾ ਵੱਡਾ ਬਵਾਲ ਮਚ ਗਿਆ ਹੈ, ਕਿਉਂਕਿ ਚਾਰ ਪੰਥਕ ਪਾਰਟੀਆਂ ਪੰਥਕ ਵੋਟ ਮੰਗਣਗੀਆਂ, ਯਾਨੀ ਕਿ Shiromani Akali Dal ਜਿਸ ਦਾ ਇਤਿਹਾਸ ਇੱਕ ਸੌ ਚਾਰ ਸਾਲ ਪੁਰਾਣਾ ਹੈ, ਉਹ Shiromani Akali Dal ਢਹਿ ਢੇਰੀ ਹੋ ਜਾਵੇਗੀ ਜੇਕਰ ਬਾਗੀ ਧੜੇ ਵੱਲੋਂ ਨਵੀਂ Shiromani Akali Dal ਬਣਾਈ ਜਾਂਦੀ ਹੈ। ਯਾਨੀ ਕਿ ਇੱਕ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਛੇ ਤੋਂ ਸੱਤ ਪਰਸੈਂਟ ਵੋਟ ਲਵੇਗੀ, ਜੇ ਤਿੰਨ ਤੋਂ ਚਾਰ ਪਰਸੈਂਟ ਵੋਟ ਨਵੀਂ Shiromani Akali Dal ਬਾਗੀ ਧੜਿਆਂ ਵਾਲੇ ਦੀ ਵੋਟ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੂੰ ਪੈਂਦੀ ਹੈ, ਤਾਂ ਫਿਰ Shiromani Akali Dal ਦਾ ਸੱਤਾ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਆਉਣਾ ਬੜਾ ਹੀ ਮੁਸ਼ਕਲ ਹੋ ਜਾਵੇਗਾ। ਧੰਨਵਾਦ।